ਹਰਾਮ ਬਰਾਬਰ ਹੈ ਜੇ ਅੱਜ ਤੱਕ ਕਿਸੇ ਨੂੰ, ਜਦੋਂ ਦਾ ਦਫ਼ਤਰ ਖੁੱਲਿਆ, ਹਰਾਮ ਬਰਾਬਰ ਹੈ ਜਦੋਂ ਦਾ ਦਫ਼ਤਰ ਖੁੱਲਿਆ, ਕਿਸੇ ਨੂੰ ਇੱਕ ਰੁਪਏ ਦੀ ਵੀ ਗਲਤ ਸਲਾਹ ਦੇ ਕੇ ਇੱਥੋਂ ਭੇਜਿਆ ਹੋਵੇ।
ਲੱਗੇ ਵੀ ਇਹ ਵੀ।
ਫੜ ਮਾਰਦਾ ਤੇ ਮੈਨੂੰ ਸਾਰੇ ਕਮਲਾ ਹੀ ਕਹਿੰਦੇ ਮਾਲ ਲੈਣ ਪਿੱਛੇ ਤਾਂ। ਇੰਨਾ ਜਾਂਦਾ ਇਹਨਾਂ ਲੁਧਿਆਣੇ ਐਵੇਂ ਮਾਲ ਖੋਲ ਦਿੰਦੇ ਸਾਰੇ ਉਹ। ਪੰਜ ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਮਿੰਨੀ ਆਗਰਾ ਬਣਾ ਦੇਣਾ, ਮਿੰਨੀ ਆਗਰਾ। ਬੰਦ ਸੈੱਟ ਦੇਣੇ ਆ ਹੋਲਸੇਲ, ਇੱਕ ਇੱਕ ਦੇ ਨਾਲ ਦੇ ਚਾਲੀ ਚਾਲੀ ਸੈੱਟ ਲੈ। ਬੰਦਾ ਚਾਹਵੇ ਕੁਝ ਵੀ ਕਰ ਸਕਦਾ, ਕੁਝ ਵੀ ਕਰ ਸਕਦਾ ਬੰਦਾ, ਆਪਣੀ ਸੋਚ ਨਾਲ ਕੁਝ ਵੀ ਕਰ ਸਕਦਾ। ਹੋਲਸੇਲ ਵਾਸਤੇ ਤੁਸੀਂ ਸਾਡੇ ਕੋਲ ਸੰਪਰਕ ਕਰ ਸਕਦੇ ਹੋ। ਤਿੰਨ ਸੌ ਤੋਂ ਲੈ ਕੇ ਜਿੱਥੇ ਤੱਕ ਤੁਹਾਡਾ ਦਿਲ ਕਰੇ ਉੱਥੇ ਤੱਕ ਸਾਡੇ ਕੋਲ ਰੇਂਜ ਸਾਰੀ ਅਵੇਲੇਬਲ ਹੁੰਦੀ ਹੈ। ਸਿਰਫ ਪੰਜਾਬ 'ਚ ਇਕੱਲੀ ਇਹ ਦੁਕਾਨ ਹੈ ਜਾਂ ਸਾਡੀ ਫਰਮ ਹੈ ਜਿਹੜੀ ਕੰਪਲੀਟ ਡੀਲ ਕਰਦੀ ਹੈ ਬॉयਜ਼ ਦੇ ਵਿੱਚ। ਔਰ ਆਹ ਗੱਲ ਕਹਿ ਕੇ ਜਿਹੜਾ ਮਰਜ਼ੀ ਵੀਡੀਓ ਪਾ ਦੇਵੇ, ਮੈਂ ਆਪ ਖੁਦ ਉਹਦੇ ਕੋਲ ਗਾਹਕ ਭੇਜੂੰਗਾ, ਜੇ ਨਹੀਂ ਵਿਕਿਆ ਤਾਂ ਵਾਪਸ, ਜੇ ਨਹੀਂ ਵਿਕਿਆ ਤੇ ਵਾਪਸ। ਇਹ ਕਹਿ ਕੇ ਵੀਡੀਓ ਪਾ ਦੇਵੇ, ਮੈਂ ਆਪ ਗਾਹਕ ਭੇਜੂੰਗਾ। ਸਾਡੇ 'ਚ ਅਸੀਂ ਕਿਉਂ ਕਹਿੰਦੇ ਆ, ਸਾਡੇ ਕੋਈ ਘਰੇ ਬੂਟ ਨਹੀਂ ਬਣਦੇ, ਅਸੀਂ ਵੀ ਲੈ ਕੇ ਵੇਚਦੇ ਆ, ਪਰ ਅਸੀਂ ਪੇਮੈਂਟ ਦਾ ਐਡਾ ਸਿਸਟਮ ਤਗੜਾ ਰੱਖਿਆ ਹੋਇਆ ਵੀ ਸਾਨੂੰ ਬਹੁਤ ਸਿਰ ਭਾਅ ਦੇ ਸਿਰ ਮਿਲਦਾ ਆਈਟਮ। ਜਿਹੜੀ ਚੀਜ਼ ਪੱਚੀ ਪਰਸੈਂਟ ਤੇ ਮਿਲਦੀ ਸੀ, ਉਹ ਅੱਜ ਸਾਨੂੰ ਪੰਤਾਲੀ ਪੰਤਾਲੀ ਪਰਸੈਂਟ ਤੇ ਮਿਲਦੀ ਆ, ਤੇ ਅਸੀਂ ਬਾਜ਼ਾਰ ਨਾਲੋਂ ਦਸ ਪਰਸੈਂਟ ਸਸਤੀ ਵੇਚਦੇ ਆ, ਦਸ ਪਰਸੈਂਟ, ਠੀਕ ਆ। ਸੋ ਇੱਕ ਵਾਰ ਆ ਕੇ rate ਟਰਾਈ ਕਰੋ, ਚਾਹ ਪਾਣੀ ਪੀਓ, ਆ ਕੇ rate ਟਰਾਈ ਕਰੋ, ਆਈਟਮਾਂ ਚੈੱਕ ਕਰੋ। ਆ ਖੋਲੀ ਪੈਰੇ ਦਾ ਲੋ, ਏਅਰ ਫੋਰਸ ਲੈਦਰ ਤੇ ਤਿਆਰ ਕਰਾਇਆ, ਪੂਰੀ ਗਾਰੰਟੀ ਆ। Rate ਕੁਝ ਵੀ ਨਹੀਂ ਹੈਗਾ। ਪੰਦਰਾਂ ਸੌ ਨੰਬਰ, ਤੁਸੀਂ ਦੁਕਾਨਦਾਰ ਸਮਝਦੇ ਹੀ ਆ, ਪੰਦਰਾਂ ਸੌ ਨੰਬਰ, ਚੌਦਾਂ ਸੌ ਨੰਬਰ, ਠੀਕ ਆ। ਇਸ ਆਈਟਮਾਂ ਸਾਰੀਆਂ ਸ਼ੁਰੂ ਹੋ ਜਾਂਦੀਆਂ, ਜਿੰਨੀਆਂ ਮਰਜ਼ੀ ਆਈਟਮਾਂ ਲੈ ਲਓ। ਆ ਵਾਈਟ ਦਾ ਪੈਰ ਦਿਖਾਈ। ਕਾਰੀਗਰਾਂ ਨੂੰ ਨਾਲ ਦੀ ਨਾਲ ਪੇਮੈਂਟ, ਕੁਆਲਿਟੀ, ਜੀਪੀ ਸਾਰਾ ਕੁਝ ਲੱਗਿਆ ਹੋਇਆ। ਚੌਦਾਂ ਸੌ ਨੰਬਰ, ਪੰਦਰਾਂ ਸੌ ਨੰਬਰ ਔਰ ਫੁੱਲ ਗਾਰੰਟੀ ਆ ਮਾਲ ਦੀ। ਸੋ ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ ਮੇਰਾ ਨੰਬਰ ਆ, ਤੁਸੀਂ WhatsApp ਕਰ ਸਕਦੇ ਆ। ਟਾਈਮ ਲੈ ਕੇ ਆਇਓ, ਤੁਹਾਨੂੰ ਆਈਟਮਾਂ ਸਾਰੀਆਂ ਦਿਖਾ ਦਾਂਗੇ। ਜ਼ਿਆਦਾਤਰ ਜਿਹੜਾ ਹਰਿਆਣਾ, ਹਿਮਾਚਲ, ਐਮਪੀ, ਰਾਜਸਥਾਨ, ਜਿਹੜੇ ਪੰਜਾਬ 'ਚ ਲੁਧਿਆਣੇ ਦੇ ਨੇੜੇ ਤੇੜੇ ਨਹੀਂ ਹੈਗੇ, ਉਹ ਸਾਡੇ ਨਾਲ ਸੰਪਰਕ ਕਰਨ। ਤੁਹਾਨੂੰ rate, ਫੈਸਿਲਿਟੀ, ਪੱਕੇ ਬਿੱਲ ਦੇ ਮਾਲ, ਸੌ ਪਰਸੈਂਟ ਪੱਕੇ ਬਿੱਲ ਤੇ ਮਾਲ, ਜੀਐਸਟੀ ਦੇ, ਔਰ ਪੰਜਾਬ ਦੇ ਔਰ ਦੁਨੀਆ ਦੇ ਕਿਸੇ ਵੀ ਕੋਨੇ ਤੇ ਅਸੀਂ ਮਾਲ ਪਹੁੰਚਾ ਸਕਦੇ ਹਾਂ, ਕਿਸੇ ਵੀ ਕੋਨੇ ਤੇ। ਸਿਰਫ ਤੁਸੀਂ ਲਿਖਾ ਕੇ ਜਾਣਾ, ਤੁਹਾਨੂੰ ਮਾਲ ਦੋ ਜਾਂ ਚਾਰ ਦਿਨ 'ਚ ਮਿਲ ਜੂ। ਬਸ ਆਪਣੇ 'ਚ ਇੱਕੋ ਹੀ ਗੱਲ ਆ, ਮੇਰੇ ਕੋਲ ਆਰਡਰ ਮਹਾਰਾਜ ਦੀ ਕਿਰਪਾ ਨਾਲ ਜ਼ਿਆਦਾ ਹੁੰਦੇ ਨੇ। ਸੋ ਜਿਹੜਾ ਕੰਮ ਤੁਸੀਂ ਪੰਜ ਤਰੀਕ ਨੂੰ ਕਰਨਾ ਹੈ, ਉਹ ਮੇਰੇ ਕਰਕੇ ਤਿੰਨ ਨੂੰ ਕਰ ਲਿਓ, ਜਿਹੜਾ ਦਸ ਨੂੰ ਕਰਨਾ ਹੈ, ਉਹ ਸੱਤ ਨੂੰ ਕਰ ਲਿਓ। ਬਸ ਭੇਜਣ ਲੱਗੇ ਮੇਰਾ ਇੱਕ ਦੋ ਦਿਨ ਲੇਟ ਫੇਟ ਹੋ ਜਾਂਦਾ, ਇਹ ਮੈਂ ਆਪ ਮੰਨਦਾ, ਕਿਉਂਕਿ ਮੈਂ ਜੋ ਕਿਹਾ ਉਹੀ ਭੇਜਣਾ। ਸੋ ਦੂਜੀ ਗੱਲ, ਆਹ ਗੱਲ ਕਹਿ ਕੇ ਕੋਈ ਵੀ wholesaler, ਕੋਈ ਵੀ ਰਿਟੇਲਰ ਪੰਜਾਬ ਦਾ, ਸਾਰੇ ਮੇਰੇ ਵੀਰ ਭਰਾ ਨੇ, ਮੈਂ ਸਭ ਤੋਂ ਛੋਟਾ, ਮੈਂ ਹੁਣ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਤਾਂ ਤਜਰਬੇ ਪੱਚੀ ਪੱਚੀ ਤੀਹ ਤੀਹ ਸਾਲ ਦੇ ਹੋ ਗਏ। ਪਰ ਗੱਲ ਕਹਿਣ ਦਾ ਤਾਂ ਸਵਾਦ ਹੈ ਵੀ ਤੁਸੀਂ ਇਹ ਗੱਲ ਕਹਿ ਕੇ ਵੀਡੀਓ ਪਾ ਦਿਓ ਵੀ ਜੇ ਨਹੀਂ ਵਿਕਿਆ ਤੇ ਵਾਪਸ ਕਰ ਸਕਦੇ ਹੋ, ਕਹਿ ਕੇ ਪਾ ਦਿਓ, ਜੇ ਨਹੀਂ ਵਿਕਿਆ ਤੇ ਵਾਪਸ, ਤੁਹਾਡੇ ਕੋਲ ਗਾਹਕ ਆਪ ਭੇਜਾਂਗੇ। ਅਸੀਂ ਕਿਉਂ ਕਹਿੰਦੇ ਆ, ਸਾਡੇ 'ਚ ਕੌਨਫੀਡੈਂਸ ਹੈ, ਅਸੀਂ ਜੋ ਦਿਖਾਇਆ, ਜਿਵੇਂ ਦਿਖਾਇਆ, ਗਰੰਟੀ ਕਹੀ ਹੈ ਗਰੰਟੀ ਭੁਗਤਾਂਗੇ, ਵਾਪਸੀ ਕਹੀ ਹੈ ਵਾਪਸੀ ਭੁਗਤਾਂਗੇ, ਪੇਮੈਂਟ ਕੈਸ਼, ਆਧਾਰ ਕੋਈ ਨਹੀਂ। ਸੋ ਇੱਕ ਵਾਰੀ rate ਟਰਾਈ ਕਰਿਓ, ਐਵੇਂ ਨਾ ਸੌ ਸੌ ਦੋ ਦੋ ਸੌ ਰੁਪਏ ਦੇ ਲੋਦੇ ਲਵਾਈ ਜਾਓ ਬੈਠੇ ਬੈਠੇ। ਜੇ ਕਿਸੇ ਦਾ ਲੱਖ ਡੇਢ ਲੱਖ ਰੁਪਏ ਦੇਣਾ ਵੀ ਹੈ ਨਾ, ਤਾਂ ਜੇ ਦਸ ਹਜ਼ਾਰ ਰੁਪਏ ਹਫਤਾ ਦਿੰਦੇ ਹੋ, ਸਾਡੇ ਨਾਲ ਆਹ ਚੀਜ਼ਾਂ ਸਾਰੀਆਂ ਹੋਈਆਂ ਹੋਈਆਂ, ਕਿਉਂਕਿ ਮੈਂ ਆਇਆ ਅੰਦਰੋਂ, ਆਇਆ ਨੇੜੇ, ਕਿਉਂਕਿ ਮੈਂ ਅੰਦਰੋਂ ਆਇਆ ਨੇੜੇ, ਇਹ ਗੱਲਾਂ ਮੈਂ ਕਿਉਂ ਕਰਦਾ? ਕਿਉਂਕਿ ਅਸੀਂ ਆਪ ਛੋਟੀ ਜਿਹੀ ਦੁਕਾਨ ਤੋਂ ਇੱਥੇ ਤੱਕ ਪਹੁੰਚੇ। ਮੰਨ ਲਓ ਜੇ ਕਿਸੇ ਦਾ ਤੁਸੀਂ ਲੱਖ ਡੇਢ ਲੱਖ ਰੁਪਈਆ ਦੇਣਾ ਵੀ ਹੈ, ਦੁਕਾਨਦਾਰ ਕੀ ਕਰਦੇ ਆ, ਆੜ੍ਹਤੀ ਨੀਚੇ ਫਸੇ ਹੁੰਦੇ ਆ। ਜਿਹਦਾ ਲੱਖ ਡੇਢ ਲੱਖ ਰੁਪਈਆ ਦੇਣਾ ਵੀ ਮਾਲ ਮੈਨੂੰ ਇਹ ਤੋਂ ਹੀ ਲੈਣਾ ਪੈਣਾ, ਉਹਨੂੰ ਸਾਫ਼ ਕਹੋ ਤੁਸੀਂ ਲੱਖਾਂ ਰੁਪਈਏ ਉਹਨੂੰ ਵਟਾ ਚੁੱਕੇ ਹੋ ਅੱਜ ਤੱਕ, ਲੱਖਾਂ ਰੁਪਈਏ। ਜੇ ਤੁਸੀਂ ਕਿਸੇ ਦਾ ਲੱਖ ਰੁਪਈਆ ਦੇਣਾ ਨਾ, ਤਾਂ ਤੁਸੀਂ ਘੱਟੋ ਘੱਟ ਉਹਨੂੰ ਪੰਜਾਹ ਲੱਖ ਵਟਾ ਚੁੱਕੇ ਹੋ। ਔਰ ਹਫਤੇ ਦੇ ਆਪਣੇ ਪੈਸੇ ਬੰਨੇ ਹੁੰਦੇ ਨੇ ਦਸ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ। ਸੋ ਤੁਸੀਂ ਜੇ ਮਾਲ ਤੁਹਾਨੂੰ ਮਹਿੰਗਾ ਲੱਗਦਾ, rate ਸਾਡੇ ਤੋਂ ਟਰਾਈ ਕਰੋ। ਅਗਲੇ ਨੂੰ ਕਹੋ ਮੈਂ ਦਸ ਹਜ਼ਾਰ ਰੁਪਏ ਹਫਤਾ ਦਿੰਦਾ, ਪੈਸੇ ਮੈਂ ਤੇਰੇ ਦੇਣੇ ਆ, ਪਰ ਮੈਂ ਦੋ ਹਜ਼ਾਰ ਰੁਪਏ ਹਫਤਾ ਦੇ ਸਕਦਾ, ਪੈਸੇ ਮੈਂ ਦੇਣੇ ਆ, ਜਾਂ rate ਘੱਟ ਕਰ ਲੈ, ਨਹੀਂ ਆਪਣੇ ਪੈਸੇ ਵਾਪਸ ਲੈ ਲੈ, ਪੈਸੇ ਕਿਸੇ ਤੇ ਨਹੀਂ ਦੱਬਣੇ। ਸੋ ਇੱਕ ਵਾਰ rate ਟਰਾਈ ਕਰੋ, ਜੈਂਟਸ 'ਚ ਮੇਰੀ ਪੂਰੀ ਗਰੰਟੀ ਹੈ, ਤੁਹਾਨੂੰ ਪੈਸੇ ਪੰਦਰਾਂ ਤੋਂ ਵੀਹ ਪਰਸੈਂਟ ਬਚਾ ਕੇ ਦਊਂਗਾ। ਐਵੇਂ ਥੋੜੀ ਇੰਨੇ ਲੋਕ ਲੱਗੇ ਹੋਏ ਨੇ, ਐਵੇਂ ਥੋੜੀ ਬਿੱਲ ਕੱਟੇ ਨੇ। ਕੱਲ੍ਹ ਵਾਲੇ ਬਿੱਲ ਫੜਾਈ ਪੁੱਤਰ ਜਿਹੜੇ ਮੈਂ ਕੱਟੇ ਦੀ ਬਿਲਟੀ ਤੇ ਈਵੇ ਸਾਰਾ ਕੁਝ ਆ ਫੜਾ ਦੇ ਸਾਰੇ ਬਿੱਲ। ਇਹ ਸਿਰਫ ਮੈਂ ਬਿੱਲ ਕੱਟੇ ਆ ਕੱਲ ਤੇ ਪਰਸੋਂ ਨੇ, ਜਦੋਂ ਦਾ ਅਕਾਊਂਟੈਂਟ ਦਾ ਪਾਇਆ। ਆਹ ਸਾਰਾ ਪੱਕੇ ਬਿੱਲ ਤੇ ਮਾਲ ਹੈਗਾ ਸਾਰਾ, ਜੀ ਐਸ ਟੀ ਨੰਬਰ ਅਗਲੇ ਤੋਂ, ਜੇ ਤੁਹਾਡੇ ਕੋਲ ਆਧਾਰ ਕਾਰਡ ਆਧਾਰ ਕਾਰਡ ਤੇ ਲੈ ਲਓ। ਐਦਾਂ ਹੀ ਥੋੜੀ ਕੰਮ ਚੱਲੀ ਜਾਂਦਾ, ਕੁਛ ਤਾਂ ਸਾਡੇ ਪੱਲੇ ਹੋਊਗਾ, ਸਾਡੇ ਪੱਲੇ ਕੁਛ ਤਾਂ ਹੋਊਗਾ। ਇੰਨੇ ਲੋਕ ਜੁੜੇ ਹੋਏ ਨੇ, ਇੰਨੀਆਂ ਫਰੈਂਚਾਈਜ਼ੀਆਂ ਚਲਾ ਰਹੇ ਆ। ਸੋ ਇੱਕ ਵਾਰ ਆਓ, ਗੱਲਬਾਤ ਕਰੋ। ਸਿਰਫ ਮੈਂ ਤੁਹਾਨੂੰ ਆਪਣੀ ਕਮੀ ਆਪ ਹੀ ਦੱਸ ਦਿੰਦਾ ਵੀ ਜਦੋਂ ਮਾਲ ਮੰਨ ਲਓ ਤੁਸੀਂ ਲਿਖਾ ਕੇ ਚਲੇ ਗਏ, ਮੈਨੂੰ ਸੋਮਵਾਰ ਭੇਜਣਾ ਚਾਹੀਦਾ ਸੀ, ਮੈਂ ਬੁੱਧਵਾਰ ਭੇਜਦਾ। ਮੇਰੇ 'ਚ ਰੁਝੇਵੇਂ ਵੀ ਨੇ ਤੇ ਮਹੀਨੇ 'ਚ ਤਿੰਨ ਚਾਰ ਤਰੀਕਾਂ ਵੀ ਨੇ। ਸੋ ਕਹਿਣ ਦਾ ਮਤਲਬ ਉਹੀ ਆ, ਗੁਰੂ ਸਾਹਿਬ ਕਿਰਪਾ ਕਰਨ ਵੀ ਪੰਜ ਤਰੀਕ ਨੂੰ ਜੇ ਤੁਸੀਂ ਮਾਲ ਲੈਣਾ ਤਾਂ ਤਿੰਨ ਨੂੰ ਲੈ ਲਓ, ਦਸ ਨੂੰ ਲੈਣਾ ਤਾਂ ਸੱਤ ਨੂੰ ਟਰਾਈ ਕਰ ਲਓ rate. ਜੇ ਚੰਗੇ ਲੱਗੂਗੇ ਰਾਇ 'ਚ ਲੈ ਜਿਓ, ਨਹੀਂ ਚੰਗੇ ਲੱਗੂਗੇ ਮਾਲ ਛੱਡ ਜਿਓ, ਫਿਰ ਕਿੱਡੀ ਗੱਲ। ਪਰ ਜਿਹੜਾ ਸਾਡੇ ਕੋਲ ਟੇਬਲ ਤੇ ਆਇਆ, ਆ ਸਾਹਮਣੇ ਫੋਟੋ ਲੱਗੀ ਆ ਦਰਬਾਰ ਸਾਹਿਬ ਦੀ, ਹਰਾਮ ਬਰਾਬਰ ਹੈ ਜੇ ਅੱਜ ਤੱਕ ਕਿਸੇ ਨੂੰ ਜਦੋਂ ਦਾ ਦਫ਼ਤਰ ਖੋਲ੍ਹਿਆ, ਹਰਾਮ ਬਰਾਬਰ ਹੈ ਜਦੋਂ ਦਾ ਦਫ਼ਤਰ ਖੋਲ੍ਹਿਆ, ਕਿਸੇ ਨੂੰ ਇੱਕ ਰੁਪਏ ਦੀ ਵੀ ਗਲਤ ਸਲਾਹ ਦੇ ਕੇ ਇੱਥੋਂ ਭੇਜਿਆ ਹੋਵੇ। ਵੀ ਮੰਨ ਲੈ ਨਵੇਂ ਮੁੰਡੇ ਆਉਂਦੇ ਆ ਲੱਖ ਦੋ ਲੱਖ ਲੈ ਕੇ, ਜਿਹਦੇ ਵੱਸ ਦਾ ਨਹੀਂ ਕੰਮ, ਜਿਹਦੀ ਲਾਈਨ ਹੋਰ ਆ, ਉਹਨੂੰ ਮਨਾ ਕਰ ਦਿੱਤਾ ਜਾਂਦਾ ਵੀ ਅਸੀਂ ਮਾਲ ਨਹੀਂ ਦੇਣਾ, ਜਾਂ ਬਾਈ ਤੂੰ ਪਹਿਲਾਂ ਪ੍ਰੈਕਟਿਸ ਕਰ ਲੈ, ਪਹਿਲਾਂ ਸਿੱਖ ਲੈ। ਔਰ ਜੇ ਕੋਈ ਹੋਰ ਵੀ ਦੁਕਾਨਦਾਰੀ ਬਾਰੇ ਗੱਲਬਾਤ ਕਰਨੀ ਹੈ, ਨਵੀਂ ਦੁਕਾਨ ਸੈਟਅਪ ਕਰਨੀ ਹੈ, ਸਾਡੇ ਨਾਲ ਇੱਕ ਵਾਰ ਕਰ ਲਿਓ। ਜਿੱਦਾਂ ਹੁਣ ਆਹ ਦੇਖੋ ਕੈਮਰੇ ਲੱਗੇ, ਆਹ ਦਿਖਾ, ਆਹ ਸਾਡਾ ਖੰਨੇ ਵਾਲਾ ਕਾਊਂਟਰ ਹੈ, ਠੀਕ ਹੈ ਜੀ। ਇੱਥੇ ਅੱਜ ਸੇਲ ਲੱਗੀ ਹੋਈ ਹੈ, ਸਾਰੀਆਂ ਆਈਟਮਾਂ ਅਲੱਗ-ਅਲੱਗ ਆਪਾਂ ਰੱਖੀਆਂ ਹੋਈਆਂ। ਹੁਣ ਰਾਮ ਜੀ ਬੈਠਾ ਸਾਡਾ ਸੀਨੀਅਰ ਸੇਲਜ਼ਮੈਨ ਆ, ਭਰਾ ਮੇਰਾ। ਆ ਹੁਣ ਫੋਟੋ ਸ਼ੂਟ ਕਰਨ ਲੱਗਾ ਹੋਇਆ ਸਲੀਪਰਾਂ ਦੀ। ਹੁਣ ਗੱਲ ਕੀ ਹੈ, ਹੁਣ ਸਲੀਪਰ ਦਾ rate ਅਸੀਂ ਪੰਜਾਬ ਤੋਂ ਸਸਤਾ ਕੱਢ ਦੇਣਾ। ਸਾਡੇ ਕੋਲ ਪਰਸੋਂ ਸੱਠ ਕਾਰਟੂਨ ਸਲੀਪਰ ਦੇ ਆਏ ਆ, ਸੱਠ ਕਾਰਟੂਨ। ਜੇ ਕਿਸੇ ਆੜ੍ਹਤੀ ਨੂੰ ਲੱਗੇ ਵੀ ਇਹ ਫੜ ਮਾਰਦਾ ਤੇ ਮੈਨੂੰ ਸਾਰੇ ਕਮਲਾ ਹੀ ਕਹਿੰਦੇ ਮਾਲ ਲੈਣ ਪਿੱਛੇ ਤਾਂ। ਸੱਠ ਕਾਰਟੂਨ ਸਲੀਪਰ ਦਾ rate ਜੇ ਚਾਰ ਸੌ rate ਹੈ ਨਾ, ਤਾਂ wholesaler ਨੇ ਸਾਨੂੰ ਘੱਟੋ ਘੱਟ ਉਹਨੇ ਢਾਈ ਸੌ ਕਹਿ ਜਾਣਾ। ਉਹਨੇ ਕਿਉਂ ਕਹਿ ਜਾਣਾ? ਉਹਨੂੰ ਪਤਾ ਇਹਨਾਂ ਨੇ ਕੁਆਂਟੀਟੀ ਲੈ ਕੇ ਸਾਰਿਆਂ ਨੂੰ ਵੰਡ ਦੇਣਾ। ਸੋ ਇਦਾਂ ਕੰਮ ਚੱਲਦਾ ਰਹਿੰਦਾ। ਆ ਗੋਲਡਨ ਹਟ ਦਾ ਸਟੋਰ ਹੈ ਸਾਹਨੇਵਾਲ, ਸਭ ਤੋਂ ਵੱਡਾ ਸਟੋਰ ਇਹ ਹੈ। ਹੁਣ ਜ਼ੀਰਕਪੁਰ ਕਰ ਰਹੇ ਹਾਂ ਅਸੀਂ, ਰਾਜਪੁਰੇ ਕਰ ਰਹੇ ਹਾਂ, ਧਾਰਗੰਜ ਕਰ ਰਹੇ ਹਾਂ। ਸੋ ਇੱਕ ਵਾਰੀ ਜ਼ਰੂਰ ਸਾਨੂੰ ਮਿਲਿਓ, ਸੰਪਰਕ ਕਰਿਓ। ਲੇਡੀਜ਼ ਮਾਲ ਦੀ ਕੋਈ ਵਾਪਸੀ ਨਹੀਂ, ਬੱਚੇ ਦੀ ਮਾਲ ਦੀ ਕੋਈ ਵਾਪਸੀ ਨਹੀਂ। ਕਿਉਂ ਨਹੀਂ ਵਾਪਸੀ? ਕਿਉਂਕਿ ਉਹ ਸਾਡੇ ਨਾਲ ਸਿੱਧੇ ਨਹੀਂ ਹੈਗੇ, ਅਸੀਂ ਵੀ ਮਾਰਕੀਟ ਚੋਂ ਮਾਲ ਚੁੱਕਦੇ ਹਾਂ। ਜੈਂਟਸ ਮਾਲ ਦੀ ਪੂਰੀ ਗਰੰਟੀ ਹੈ, ਨਹੀਂ ਵਿਕਿਆ ਤੇ ਵਾਪਸ, ਬਿੱਲ ਤੇ ਮਾਲ ਮਿਲੂਗਾ। ਚਾਹੇ ਇੱਕ ਵਾਰ ਜਿਹੜੇ ਦੁਕਾਨਦਾਰ ਦਸ ਦਸ ਵੀਹ ਵੀਹ ਸਾਲ ਦੇ ਦੁਕਾਨਦਾਰੀ ਕਰਦੇ ਆ, ਉਹ ਚਾਹੇ ਇੱਕ ਵਾਰੀ ਪੰਜਾਹ ਹਜ਼ਾਰ ਦਾ ਮਾਲ ਲੈ ਕੇ ਦੇਖ ਲਿਓ, ਨਹੀਂ ਵਿਕੂਗਾ ਵਾਪਸ ਕਰ ਦਿਓ। ਪਰ ਇੱਕ ਵਾਰੀ ਜੁੜੋ, ਆਈਟਮਾਂ ਤੁਹਾਨੂੰ ਸਾਰੀਆਂ ਮਿਲ ਜਾਣਗੀਆਂ। ਅਮਨ, ਉਹ ਨਾਈਕ ਵਾਲੇ ਬੂਟ ਚੱਕ ਕੇ ਲਈ। ਆਹ ਦੇਖੋ ਤੁਹਾਨੂੰ ਹੁਣ ਅੱਜ ਚੱਲਣ ਦੀ ਲੰਬੀ ਵੀਡੀਓ, ਚਾਹੇ ਸੌ ਬੰਦੇ ਦੇਖਣ। ਆਹ ਸਾਡੇ ਪਾਰਸਲ ਅਲੱਗ-ਅਲੱਗ ਥਾਵਾਂ ਤੇ ਪੈਕ ਕੀਤੇ ਪਏ ਆ। ਪਸੰਦ ਦਾ ਇਹ ਲੁਧਿਆਣੇ ਦਾ ਹੀ ਹੈ। ਪੇਮੈਂਟ ਲੱਖ ਹੀ ਹੈ। ਹੁਣ ਆਹ ਵੈਰਾਈਟੀ ਹੈ। ਇਹ ਅਗਲੇ ਚਾਰ ਚਾਰ ਜੋੜੇ ਮੰਗਾਉਂਦੇ ਆ, ਜਾਂ ਕੋਈ ਵੱਡਾ wholesaler ਆ ਉਹ ਪੇਟੀ ਪੇਟੀ ਮੰਗਾਉਂਦਾ। ਅਸੀਂ ਇਹਦੇ ਦੋ ਦੋ ਬੋਰੇ ਮੰਗਾਈਦੇ ਆ, ਫਿਰ rate ਕੱਢੀਦਾ। ਦੋ ਦੋ ਬੋਰੇ ਮੰਗਾਈਦੇ ਆ, ਫਿਰ rate ਕੱਢੀਦਾ। ਹੁਣ ਜਿੱਦਾਂ ਪਿੱਛੋਂ ਸੈੱਟ ਸਾਰੇ ਇੱਕੋ ਜਿਹੇ ਬਣਦੇ ਆ, ਪਰ ਹਰਿਆਣੇ ਹਿਮਾਚਲ ਦੇ ਵਿੱਚ, ਜੰਮੂ 'ਚ ਛੋਟੇ ਪੈਰ ਆ, ਤਾਂ ਤੁਸੀਂ ਇਕੱਲਾ ਛੇ ਸੱਤ ਅੱਠ ਲੈ ਸਕਦੇ ਆ। ਜਿੱਥੇ ਵੱਡੇ ਸਾਈਜ਼ ਚੱਲਦੇ ਆ, ਤੁਸੀਂ ਵੱਡਾ ਲੈ ਸਕਦੇ ਆ। ਅਸੀਂ ਉਹ ਮੈਨੇਜ ਕਰ ਦਾਂਗੇ, ਉਹੀ ਤੁਹਾਡੇ ਪੈਸੇ ਬਚਦੇ ਆ। ਠੀਕ ਹੈ? ਸੋ ਕਹਿਣ ਦਾ ਮਤਲਬ ਆ ਸਾਰੀ ਵੈਰਾਈਟੀ ਲੱਗੀ। ਸਾਢੇ ਤਿੰਨ ਸੌ ਰੁਪਏ ਤੋਂ ਮਾਲ ਸ਼ੁਰੂ ਆ, ਸਾਢੇ ਤਿੰਨ ਸੌ ਰੁਪਏ ਤੋਂ, ਸਾਢੇ ਤਿੰਨ ਸੌ। ਅਬਾ ਸਾਇਲੈਂਟ ਕਰੀ। ਸਾਢੇ ਤਿੰਨ ਸੌ ਰੁਪਏ ਤੋਂ ਮਾਲ ਸ਼ੁਰੂ ਆ ਇਹ। ਉਹ ਸਾਇਲੈਂਟ ਕਰੀ। ਆ ਆ ਸੈਮਸੰਗ ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਕੇ ਸਾਡੇ ਕੋਲ ਤਿੰਨ ਤਿੰਨ ਹਜ਼ਾਰ ਤੱਕ, ਪੱਚੀ ਸੌ ਤੱਕ ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲ ਜੂਗੀ। ਮੈਨੂੰ ਆਪ ਕੰਮ ਕਰਦੇ ਦਸ ਸਾਲ ਹੋ ਗਏ, ਮੈਨੂੰ ਇਦਾਂ ਦੀ ਕੋਈ ਦੁਕਾਨ ਨਹੀਂ ਦਿਖੀ ਜਿੱਥੇ ਸਾਢੇ ਤਿੰਨ ਸੌ ਵਾਲਾ ਬੂਟ ਵੀ ਹੋਵੇ, ਜਿੱਥੇ ਛੇ ਸੌ ਵਾਲਾ ਵੀ ਹੋਵੇ, ਜਿੱਥੇ ਕੈਂਪਸ ਵੀ ਹੋਵੇ, ਸਪਾਰਕਸ ਵੀ ਹੋਵੇ, ਲਖਾਨੀ ਵੀ ਹੋਵੇ, ਰੈੱਡ ਟੇਪ ਵੀ ਹੋਵੇ, ਰੈੱਡ ਚੀਫ ਵੀ ਹੋਵੇ, ਸਾਰੀ ਮਾਲ ਹੁਣ ਇੰਪੋਰਟ ਦਾ ਮਾਲ ਹੋਵੇ, ਫਸਟ ਕਾਪੀ ਮਾਲ ਹੋਵੇ, ਹੈਂਡਮੇਡ ਮਾਲ ਹੋਵੇ, ਇਦਾਂ ਦੀ ਕੋਈ ਵੀ ਦੁਕਾਨ ਨਹੀਂ ਹੋਊਗੀ। ਜਿੱਡਾ ਮਰਜ਼ੀ ਕੋਈ ਤਜਰਬੇ ਵਾਲਾ, ਉਹਨੂੰ ਇਹ ਵੀਡੀਓ ਦਿਖਾ ਦਿਓ ਵੀ ਆ ਸੇਠੀ ਮੋਟਾ ਜਿਹਾ ਆਹ ਗੱਲਾਂ ਕਰਦਾ, ਵੀ ਨਾ ਤਾਂ ਮੇਰੇ ਬਰਾਬਰ ਕੋਈ ਵਾਪਸੀ ਚੁੱਕ ਸਕਦਾ ਤੇ ਨਾ ਕੋਈ ਮੇਰੇ ਬਰਾਬਰ ਦੁਕਾਨ ਹੈ ਵੀ ਜਿਹੜੀ ਕੰਪਲੀਟ। ਮਤਲਬ ਕੰਪਲੀਟ ਦਾ ਮਤਲਬ ਹੁੰਦਾ ਵੀ ਤਿੰਨ ਸੌ ਤੋਂ ਸ਼ੁਰੂ ਹੋ ਕੇ ਐਂਡ ਤੱਕ ਸਾਰੀ ਵੈਰਾਈਟੀ ਜਿਹਦੇ ਕੋਲ ਹੋਵੇ, ਜੋ ਮਾਰਕੀਟ 'ਚ ਵਿਕਦੀ ਹੈ। ਆ ਦਸ ਦਸ ਹਜ਼ਾਰ ਵਾਲੇ shoe ਦਾ ਫੜਾਈ ਪੁੱਤ, ਪੰਮੇ ਆ ਫੜਾਈ ਵੀਰੇ, ਉਹ shoe ਫੜਾ। ਹੁਣ ਇਹਦਾ ਅਸੀਂ ਹੋਲਸੇਲ ਕਰਦੇ ਪਏ। ਉਹ ਲੂਈ ਵਟਾਉਣ ਰੈੱਡ ਸੋਲ ਦਾ, ਇਹਦਾ ਦੇਖਣ ਨੂੰ ਤਰਸਦੇ ਨੇ। ਇਹਦਾ ਤੁਹਾਨੂੰ ਮੇਰੇ ਤੋਂ ਹੋਲਸੇਲ rate ਲਓ, ਬੋਲਦੇ ਆਹੀ ਚੱਲਦਾ ਮਾਰਕੀਟ 'ਚ ਇਸ ਟਾਈਮ ਸਭ ਤੋਂ ਮਹਿੰਗਾ ਬੂਟ ਆਹੀ ਹੈ। ਮੇਰੇ ਤੋਂ ਹੋਲਸੇਲ rate ਪੁੱਛੋ ਦੁਕਾਨਦਾਰ, ਪੁੱਛੋ ਇੱਕ ਵਾਰੀ ਵੀ ਸੇਠੀ ਇਹਦਾ rate ਕੀ ਆ। ਆਉਂਗੇ, ਜੁੜੋਗੇ, ਮਿਲੋਗੇ ਤਾਂ ਗੱਲਾਂ ਨੇ। ਆ ਹੁਣ ਅੱਜ ਅਸੀਂ ਖੰਨੇ ਸੇਲ ਲਗਾ ਰਹੇ ਹਾਂ। ਆ ਮਾਲ ਰੱਖਿਆ ਕੈਂਪਸ ਦਾ ਸਾਰਾ ਉੱਨੀ ਸੌ ਰੁਪਏ ਦਾ ਮਾਲ ਹੈ, ਠੀਕ ਹੈ। ਸਟੋਰ ਦੇ ਵਿੱਚ ਲੱਗਿਆ ਹੋਇਆ ਹੈ ਸੋਲਾਂ ਸੌ ਪੰਜਾਹ ਰੁਪਏ ਦਾ। ਮੈਂ ਨੌ ਸੌ ਪੰਜਾਹ ਰੁਪਏ rate ਕੱਢ ਕੇ ਆਇਆ, ਉਹ 'ਚੋਂ ਵੀ ਮੈਂ ਡੇਢ ਦੋ ਸੌ ਰੁਪਇਆ ਕਮਾਉਣਾ। ਨੌ ਸੌ ਪੰਜਾਹ ਰੁਪਏ rate ਕੱਢ ਕੇ ਆਇਆ, ਉਹ 'ਚੋਂ ਵੀ ਮੈਂ ਡੇਢ ਦੋ ਸੌ ਰੁਪਏ ਕਮਾਉਣਾ ਹੈ। ਮੈਂ ਕੋਈ ਸੇਵਾ ਨਹੀਂ ਕਰਦਾ। ਰਿਟੇਲ 'ਚ ਮੈਂ ਵੀਹ ਪਰਸੈਂਟ ਤੋਂ ਘੱਟ ਕਮਾਈ ਨਹੀਂ ਕਰਦਾ, ਹੋਲਸੇਲ 'ਚ ਮੈਂ ਪੰਜ ਪਰਸੈਂਟ ਕਮਾਈ ਕਰਦਾ। ਜਿਹੜੀਆਂ ਗੱਲਾਂ ਸਾਫ਼ ਨੇ, ਪੱਕੇ ਬਿੱਲ ਤੇ ਮਾਲ ਵੇਚਦੇ ਆ। ਇੱਕ ਵਾਰੀ ਆ ਕੇ ਤੁਸੀਂ ਟਰਾਈ ਕਰੋ, ਪਤਾ ਲੱਗੂ, ਤੁਹਾਡਾ ਫਾਇਦਾ ਹੋਊਗਾ। ਤੁਹਾਨੂੰ ਮਾਲ ਜਚੇ ਤੁਸੀਂ ਲੈ ਲਿਓ, ਨਹੀਂ ਜਚੇ ਚਾਹ ਪਾਣੀ ਪੀਾਂਗੇ, ਉਰਲੀਆਂ ਪਰਲੀਆਂ ਮਾਵਾਂ ਆਰਾਂਗੇ, ਕੋ ਖਾਵਾਂਗੇ ਚੱਜ ਦੀ ਚੀਜ਼, ਤੁਹਾਨੂੰ ਨਾਲ ਕੌਫੀ ਪਿਲਾਵਾਂਗੇ ਤੇ ਚੱਲ ਜਿਓ ਤੁਸੀਂ ਆਪਣੇ ਘਰ ਨੂੰ, ਮੈਂ ਆਪਣੇ ਘਰ ਨੂੰ। ਸੋ ਕਿਰਪਾ ਕਰਕੇ ਜਿਹੜੇ ਵੀ ਦੁਕਾਨਦਾਰ ਹੈ ਵੀਡੀਓ ਸ਼ੇਅਰ ਕਰ ਦਿਓ। ਜੇ ਕਿਸੇ ਦੀ ਉਧਾਰੀ 'ਚ ਫਸੇ ਹੋਏ ਹੋ, ਉਧਾਰੀ 'ਚ ਫਸੇ ਦਾ ਮਤਲਬ ਹੁੰਦਾ ਵੀ ਮੰਨ ਲਓ ਆਪਾਂ ਕਿਸੇ ਆੜ੍ਹਤੀਏ ਕੋਲ ਦਸ ਸਾਲ ਦੇ ਮਾਲ ਲੈਂਦੇ ਹਾਂ, ਉਹਦੀ ਆਪਾਂ ਪੇਮੈਂਟ ਦੇਣੀ ਹੈ ਪੰਜ ਲੱਖ ਰੁਪਏ ਮੰਨ ਲਓ ਉਹਦਾ ਦੇਣਾ। ਜੇ ਤੁਸੀਂ ਉਹਨੂੰ ਵੀਹ ਹਜ਼ਾਰ ਰੁਪਏ ਹਫ਼ਤੇ ਦਾ ਦਿੰਦੇ ਹੋ ਤਾਂ ਮਹੀਨੇ ਦੇ ਪੈਸੇ ਕਿੰਨੇ ਹੋ ਗਏ ਪਤਾ? ਮਹੀਨੇ ਦਾ ਲੱਖ ਰੁਪਏ ਹੋ ਗਿਆ। ਜੇ ਉਹਦਾ ਪੰਜ ਲੱਖ ਲੱਗਾ ਤਾਂ ਪੇਮੈਂਟ ਤਿੰਨ ਮਹੀਨੇ 'ਚ ਵਾਪਸ ਆਉਂਦੀ ਹੈ, ਚਾਰ ਮਹੀਨੇ 'ਚ। ਤੁਸੀਂ ਉਸ ਪੰਜ ਲੱਖ ਪਿੱਛੇ ਸਾਰੀ ਉਮਰ ਘਿਸੀ ਜਾਓਗੇ, ਫਸੀ ਜਾਓਗੇ, ਫਸੀ ਜਾਓਗੇ। ਜਾਂ ਤਾਂ ਉਹਨੂੰ ਕਹੋ rate ਆ ਸਹੀ ਕਰ ਲਾ, ਸਾਡੇ ਕੋਲ ਗੇੜਾ ਮਾਰੋ, rate ਪੁੱਛੋ, ਉਹਦੇ ਤੋਂ ਹੀ ਮਾਲ ਲਓ। ਉਹਨੂੰ ਕਹੋ rate ਆ ਕਰ ਲੈ ਜਿਹੜੇ ਉਹ ਦੱਸਦਾ, ਮਾਲ ਮੈਨੂੰ ਦੇਈ ਚੱਲ, ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ। ਇਹ ਆੜ੍ਹਤੀਆਂ ਦੀ ਭਾਸ਼ਾ ਹੈ।
ਤੁਹਾਡੀਆਂ ਜੁੱਤੀਆਂ ਤੁਹਾਡੇ ਸਿਰ, ਤੁਹਾਡੇ ਪੈਸੇ ਤੁਹਾਡੇ ਤੇ ਚੜਾ ਕੇ ਤੁਹਾਡੇ ਤੇ ਡੰਡਾ ਦੇਣਾ। ਜਿੱਥੇ ਦਸ ਹਜ਼ਾਰ ਦਿੰਦੇ ਹੋ, ਨਹੀਂ ਗੱਲ ਬਣਦੀ, ਹੱਥ ਜੋੜ ਦੋ ਕੋ ਪੇਮੈਂਟ ਹੱਥ ਜੋੜ ਕੇ ਦੇਣੀ ਹੈ। ਤਿੰਨ ਹਜ਼ਾਰ ਰੁਪਏ ਹਫਤਾ, ਦੋ ਹਜ਼ਾਰ ਰੁਪਏ ਹਫਤਾ ਦੇਣੀ ਹੈ ਜੇ ਤੁਸੀਂ ਸਾਨੂੰ ਆ ਨਹੀਂ rate ਦੇ ਸਕਦੇ। ਪੰਜ ਲੱਖ ਰੁਪਏ ਦੀ ਵਿਆਜ ਬਾਜ਼ਾਰ ਦੇ ਵਿੱਚ ਇੱਕ ਪਰਸੈਂਟ ਨੂੰ, ਦੋ ਪਰਸੈਂਟ ਨੂੰ ਲਾ ਲਓ, ਦਸ ਹਜ਼ਾਰ ਹੋਊਗੀ। ਤੁਸੀਂ ਵੀਹ ਵੀਹ ਪਰਸੈਂਟ ਕਮਾਈ ਦੇਈ ਜਾਂਦੇ ਹੋ, ਵੀਹ ਵੀਹ ਪਰਸੈਂਟ rate ਦਾ ਫਰਕ ਦੇਈ ਜਾਂਦੇ ਹੋ। ਕਦੀ ਸੋਚ ਕੇ ਦੇਖਿਓ, ਫਿਰ ਤੁਸੀਂ ਸੋਚਦੇ ਹੋ rate ਦਾ ਫਰਕ ਕਿੱਦਾਂ, ਉਹ ਕਿਵੇਂ ਸਸਤਾ ਵੇਚਦਾ। ਉਧਾਰੀ ਹੈ ਸਭ ਤੋਂ ਔਖਾ ਹੈ, ਸਾਡੀ ਵੀ ਉਧਾਰੀ ਹੈ, ਪਰ ਸਾਡੀ ਜ਼ਬਾਨ ਕਰੀ ਹੁੰਦੀ ਹੈ ਵੀ ਤੇਰੇ ਨਾਲ ਇੱਕੀ ਦਿਨਾਂ ਦੀ ਹੈ, ਤੇਰੇ ਨਾਲ ਇਕੱਤੀ ਦਿਨਾਂ ਦੀ ਹੈ, ਤੇਰੇ ਨਾਲ ਦੋ ਮਹੀਨੇ ਦੀ ਹੈ। ਕਈ ਭਰਾਵਾਂ ਵਰਗੇ ਵੀ ਨੇ, ਕਈ ਪਿੱਠ ਪਿੱਛੇ ਜਾ ਕੇ ਗਲਤ ਵੀ ਬੋਲਦੇ ਨੇ, ਕਿਉਂਕਿ ਉਹਨਾਂ ਦੇ ਸਾਹਮਣੇ ਇੱਥੇ ਬੋਲਣ ਦੀ ਜ਼ਰੂਰਤ ਨਹੀਂ ਹੁੰਦੀ। ਸਾਹਮਣੇ ਬੋਲਣਗੇ, ਪਿੱਠ ਪਿੱਛੇ ਬੋਲਦੇ ਨੇ ਨਾ ਜਾ ਕੇ। ਇਹ ਦੁਨੀਆ ਹੀ ਇਦਾਂ ਦੀ ਹੈ। ਚੜ੍ਹਦੇ ਸੂਰਜ ਨੂੰ ਸਲਾਮਾਂ। ਸੋ ਕਹਿਣ ਦਾ ਮਤਲਬ ਆਪਣੀ ਖਰੀਦ ਸਹੀ ਕਰੋ। ਜਿਹੜਾ ਬੰਦਾ ਆਪਣੀ ਖਰੀਦ ਸਹੀ ਕਰ ਗਿਆ, ਮੈਂ ਸਿਰਫ ਜੈਂਟਸ ਦੀ ਗੱਲ ਕਰਦਾ, ਆਗਰੇ ਦਾ, ਦਿੱਲੀ ਦਾ, ਲੁਧਿ ਆਪਣਾ ਜਲੰਧਰ ਦਾ, ਇੰਪੋਰਟ ਦਾ, ਜਿਹਦਾ ਮਰਜ਼ੀ ਮੇਰੇ ਤੋਂ rate ਲਓ, ਚੰਗਾ ਲੱਗੇ ਪਸੰਦ ਆਵੇ ਲੈ ਲਿਓ, ਨਹੀਂ ਆਊਗਾ ਕੋਈ ਚੱਕਰ ਨਹੀਂ, ਪਰ ਗੱਲਬਾਤ ਇੱਥੇ ਟੇਬਲ ਤੇ ਹੋਊਗੀ, ਫੋਨ ਤੇ ਗੱਲਬਾਤ ਨਹੀਂ ਹੋਣੀ। ਫੋਨ ਤੇ ਸੈਂਪਲ ਨਹੀਂ ਪਾਏ ਜਾਣੇ, ਫੋਟੋਆਂ ਭੇਜ ਦਾਂਗੇ ਸੌ ਦੋ ਸੌ ਬੰਦੇ ਕਰੀਆਂ ਬਾਈ ਇਹਦੀ rate ਦੱਸ ਦੇ, ਇਹਦਾ ਨਹੀਂ ਦੱਸ ਹੁੰਦਾ। WhatsApp ਤੇ ਗੱਲ ਨਹੀਂ ਹੁੰਦੀ, WhatsApp ਤੇ ਅਸੀਂ ਰਿਟੇਲ ਗੱਲ ਕਰਦੇ ਹਾਂ, ਜੋ ਅਸੀਂ ਵੀਡੀਓ ਪਾਉਂਦੇ ਹਾਂ ਉਹਦਾ ਮਾਲ ਭੇਜਦੇ ਹਾਂ। ਹੋਲਸੇਲ ਮਾਲ ਅਸੀਂ WhatsApp ਤੇ ਨਹੀਂ ਭੇਜਦੇ। ਤੁਸੀਂ ਜਿੱਥੇ ਦੇ ਵੀ ਹੋ, ਹੁਣ ਕੇਰਲਾ ਤੋਂ ਬੰਦੇ ਆਉਂਦੇ ਆ, ਕਿੱਥੋਂ ਕਿੱਥੋਂ ਬੰਦੇ ਆਉਂਦੇ, ਉਹ ਤੋਂ ਤਾਂ ਨਹੀਂ ਦੂਰ। ਜੇ ਆਪਣੇ ਬਿਜ਼ਨਸ ਲਈ ਤੁਸੀਂ ਦਸ ਮਿੰਟ ਫਿਰ ਦੁਕਾਨ ਲੱਗੇ ਖੜ ਕੇ, ਜੇ ਆਪਣੇ ਬਿਜ਼ਨਸ ਲਈ ਤੁਸੀਂ ਦਸ ਸਾਲ ਦੇ ਕੰਮ ਕਰ ਰਹੇ ਹੋ, ਇੱਕ ਦੋ ਚਾਰ ਘੰਟੇ ਕੱਢ ਕੇ ਬੈਠ ਕੇ ਚੀਜ਼ਾਂ ਨਹੀਂ ਸਮਝ ਸਕਦੇ ਟਾਈਮ ਲੈ ਕੇ, ਤੇ ਫਿਰ ਤੁਸੀਂ ਘੱਟ ਹੀ ਖਾਣੇ ਆ।
ਨਹੀਂ ਨਹੀਂ ਜੀ।
ਹਰੇਕ ਚੀਜ਼ ਆਪਣੇ ਕੋਲ ਆਉਂਦੀ ਹੈ, ਹਰੇਕ ਚੀਜ਼ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਕੇ। ਆਗਰੇ ਵਾਲੇ rate ਇੱਥੇ ਹੀ ਦੇ ਦੂੰਗਾ ਬੈਠ ਕੇ, ਨਹੀਂ ਦਊਂਗਾ ਤਾਂ ਕਿਉਂ। ਕਿਸੇ ਮਰਜ਼ੀ ਬ੍ਰਾਂਡ ਦਾ ਨਾਮ ਲੈ ਲਿਓ ਵੀ ਸੇਠੀ ਆ ਸਾਡੇ ਕੋਲ ਵਿਕਦਾ, ਇਹਦਾ rate ਦੱਸ ਤੇਰਾ ਕਿੰਨਾ। ਜੇ ਤੁਹਾਨੂੰ rate ਸਹੀ ਦਊਂਗਾ ਮਾਲ ਲੈ ਲਿਓ, ਨਹੀਂ ਸਹੂਗਾ ਨਾ ਸਹੀ। ਗੱਲ ਇਹੀ ਹੈ, ਰੈੱਡ ਟੇਪ, ਰੈੱਡ ਚੀਫ, ਆਪਣਾ ਬਾਟਾ, ਲਖਾਨੀ, ਲਿਬਰ ਲਿਬਰਟੀ, ਜਿਹੜੇ ਮਰਜ਼ੀ ਨਾਮ ਲੈ ਲਓ, ਆ ਪਾਈਨਬੇਰੀ, ਫੈਸ਼ਨ, shoe ਵਿਲਾ, ਜਿਹੜਾ ਮਰਜ਼ੀ ਨਾਮ ਲੈ ਲਓ, ਸਾਰੇ ਘਰ ਆਪਣੇ ਕੋਲ ਆਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਤੁਹਾਨੂੰ ਚੜ੍ਹਦੀ ਕਲਾ ਚ ਰਹੋ। ਥੋੜਾ ਜਿਹਾ ਸਿਸਟਮ ਨਾਲ ਸਾਡੀ ਕਾਮਯਾਬੀ ਜਾਂ ਮੰਨ ਲਓ ਸਾਡੀ ਮਾੜੀ ਮੋਟੀ ਲਾਈਮਲਾਈਟ ਦਾ ਕੀ ਹੈ, ਮਾਲ ਖਰੀਦਣਾ ਸਿੱਖ ਲਿਆ ਬਸ। ਜਿਹਨੇ ਖਰੀਦ ਚ ਸਿੱਖ ਲਿਆ, ਹੁਣ ਦੋ ਲੱਖ ਦਾ ਬਿੱਲ ਤੁਹਾਡਾ ਬਣਦਾ, ਤੁਹਾਨੂੰ ਵੀਹ ਪਰਸੈਂਟ rate ਦਾ ਫਰਕ ਹੈ, ਚਾਲੀ ਹਜ਼ਾਰ ਤਾਂ ਤੁਹਾਡੇ ਤੋਂ ਆੜ੍ਹਤੀਆ ਕਮਾ ਗਿਆ। ਤੁਸੀਂ ਕਿੱਥੋਂ ਗਾਹਕ ਨੂੰ ਕਮਾ ਕੇ ਦੇ ਲਓਗੇ? ਜੇ ਅੱਠ ਸੌ ਰੁਪਏ ਦਾ ਬੂਟ ਲੈ ਰਹੇ ਹੋ, ਉਹਦਾ rate ਸਾਢੇ ਛੇ ਸੌ ਹੈ, ਦੋ ਲੱਖ ਦੀ ਪਰਚੀ ਬਣੀ, ਵੀਹ ਹਜ਼ਾਰ ਦਾ ਫਰਕ ਹੋ ਗਿਆ, ਤੁਸੀਂ ਕਿੱਥੋਂ ਕਮਾ ਲਓਗੇ? ਚਾਲੀ ਹਜ਼ਾਰ ਦਾ ਫਰਕ ਹੋ ਗਿਆ। ਸਾਢੇ ਛੇ ਸੌ ਦਾ ਬੂਟ ਤੁਹਾਨੂੰ ਅੱਠ ਸੌ ਲੱਗ ਰਿਹਾ। ਕਦੇ ਆਇਓ ਤੁਹਾਨੂੰ ਦੱਸਾਂਗੇ। ਜਿਨ੍ਹਾਂ ਨੇ ਕੈਸ਼ ਮਾਲ ਲੈਣੇ ਨੇ, ਜਿਨ੍ਹਾਂ ਨੇ ਉਧਾਰੀ ਨਹੀਂ ਲੈਣੀ, ਅੱਠ ਸੱਤ ਪੰਜ ਅੱਠ ਜ਼ੀਰੋ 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 ਪੰਜ ਜ਼ੀਰੋ ਇਹ ਮੇਰਾ ਨੰਬਰ ਹੈ, ਤੁਸੀਂ WhatsApp ਕਰ ਲਿਓ, ਆ ਕੇ ਗੱਲ ਕਰ ਲਿਓ, ਆਪਣੀ ਦੁਕਾਨ ਦੀ ਫੋਟੋ ਵੀਡੀਓ ਭੇਜ ਦਿਓ। WhatsApp ਤੇ ਗੱਲ ਨਹੀਂ ਹੋਣੀ, ਸਿਰਫ ਮੀਟਿੰਗ ਵਾਲਾ ਟਾਈਮ ਹੋਊਗਾ। ਮੇਰੀ ਅਸਿਸਟੈਂਟ ਆ ਕੁੜੀ, ਉਹ ਕਰੂਗੀ ਭੈਣ ਸਾਡੀ। ਸੋ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਜੇ ਕੋਈ ਗੁੱਸਾ ਗਿਲਾ ਲੱਗਿਆ ਤਾਂ ਜ਼ਰੂਰ ਕਰਿਓ, ਕਿਉਂਕਿ ਮੈਂ ਕੁਝ ਗਲਤ ਨਹੀਂ ਕਿਹਾ। ਧੰਨਵਾਦ ਦੋਸਤੋ।